ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਥੋੜ੍ਹਾ ਜਿਹਾ ਨਿਵੇਕਲਾ ਹੈ। ਵਿਸ਼ੇ ਦਾ ਨਾਂ ਇਹ ਰੱਖ ਲੈਂਦੇ ਹਾਂ ਕਿ ਜਿੰਨੀ ਕਿਸੇ ਦੇ ਕੋਲ ਅਕਲ ਜ਼ਿਆਦਾ, ਓਨਾ ਉਹ ਬੰਦਾ ਪਰੇਸ਼ਾਨ, ਓਨਾ ਉਹ ਬੰਦਾ ਦੁਖੀ। ਤੁਹਾਨੂੰ ਉਲਟਾ ਜਿਹਾ ਲੱਗੇਗਾ ਵੀ ਅਕਲ ਵਾਲਾ ਤੇ ਸੁਖੀ ਹੋ ਜਾਂਦਾ ਹੈ, ਉਹਨੂੰ ਤੇ ਪਤਾ ਲੱਗ ਜਾਂਦਾ ਹੈ ਦੁੱਖ ਵਿੱਚੋਂ ਨਿਕਲਣਾ ਕਿਵੇਂ ਹੈ। ਪਰ ਮੈਂ ਕਹਿੰਦਾ ਜਿੰਨਾ ਕੋਈ ਅਕਲ ਤਾਲੀਮ ਵਾਲਾ ਬੰਦਾ ਹੈ, ਓਨਾ ਇੱਕ ਵਾਰ ਪਰੇਸ਼ਾਨ ਹੁੰਦਾ ਹੈ। ਜੇ ਰੱਬੀ ਪੈਂਡੇ ਦੀ ਵੀ ਗੱਲ ਕਰੀਏ ਨਾ, ਧਰਮੀ ਰਾਹ ਦੀ ਵੀ ਗੱਲ ਕਰੀਏ, ਤੇ ਉਸ ਰਾਹ ਤੇ ਤੁਰਨ ਵਾਲਾ ਵੀ ਇੱਕ ਵਾਰੀ ਬੜੇ ਵੱਡੇ ਪਰੇਸ਼ਾਨੀ ਦੇ ਦੌਰ ਵਿੱਚੋਂ ਨਿਕਲਦਾ ਹੈ, ਤਾਂ ਕਿਤੇ ਜਾ ਕੇ ਉਹਦਾ ਅੰਦਰ ਸ਼ੁੱਧ ਕੰਚਨ ਵਰਗਾ ਹੁੰਦਾ ਹੈ, ਸਾਫ਼ ਹੁੰਦਾ ਹੈ, ਪਹਿਲਾਂ ਨਹੀਂ। ਇਹਨੂੰ ਇੱਕ ਉਦਾਹਰਨ ਦੇ ਰਾਹੀਂ ਕਹਿਣ ਦਾ ਯਤਨ ਕਰ ਲਈਏ ਵੀ ਜੇ ਤੁਸੀਂ ਜ਼ਮੀਨ ਦੇ ਹੇਠੋਂ ਲੈਣਾ ਹੋਵੇ ਪਾਣੀ, ਤੇ ਪਾਣੀ ਕੱਢਣ ਵਾਸਤੇ ਬੋਰ ਕਰਨਾ ਪੈਂਦਾ ਹੈ, ਖੂਹ ਬਣਾਉਣਾ ਪੈਂਦਾ ਹੈ। ਹੁਣ ਪਹਿਲੇ ਝਟਕੇ ਦੇ ਅੰਦਰ ਰੇਤਾ ਮਿਲੇਗਾ, ਬਜਰੀ ਮਿਲੇਗੀ, ਚੀਕਨੀ ਮਿੱਟੀ ਮਿਲੇਗੀ, ਕੰਕਰ ਪੱਥਰ ਮਿਲਣਗੇ, ਪਾਣੀ ਦਾ ਨਾਮੋ ਨਿਸ਼ਾਨ ਨਹੀਂ ਮਿਲੇਗਾ। ਪਰ ਜੇ ਇੱਕ ਜਗ੍ਹਾ ਤੇ ਮਿਹਨਤ ਕਰਦੇ ਜਾਓ, ਕਰਦੇ ਜਾਓ, ਫਿਰ ਕਿਧਰੇ ਲੰਮੇ ਸਮੇਂ ਤੇ ਮਿਹਨਤ ਦੇ ਬਾਅਦ ਤੁਹਾਨੂੰ ਪਾਣੀ ਨਸੀਬ ਹੁੰਦਾ ਹੈ, ਪਹਿਲੇ ਝਟਕੇ ਦੇ ਅੰਦਰ ਨਹੀਂ। ਜਦੋਂ ਤੁਸੀਂ gurbani ਦੇ ਅਕੋਰਡਿੰਗ ਜਾਗ ਰੇ ਮਨ ਜਾਗਣ ਹਾਰੇ, ਮਨ ਨੂੰ ਜਗਾਉਣਾ ਸ਼ੁਰੂ ਕਰਦੇ ਹੋ, ਮਨ ਨੂੰ ਧੋਣਾ ਸ਼ੁਰੂ ਕਰਦੇ ਹੋ, ਸੁਭਾਅ ਬਦਲਣਾ ਸ਼ੁਰੂ ਕਰਦੇ ਹੋ, ਸੋਚ ਬਦਲਣੀ ਸ਼ੁਰੂ ਕਰਦੇ ਹੋ, ਆਦਤਾਂ ਬਦਲਣੀਆਂ ਸ਼ੁਰੂ ਕਰਦੇ ਹੋ, ਇੱਕ ਵਾਰੀ ਬੜੇ ਪਰੇਸ਼ਾਨੀ ਦੇ ਦੌਰ ਵਿੱਚੋਂ ਨਿਕਲਣਾ ਪੈਂਦਾ ਹੈ। ਕਿਉਂਕਿ ਜਿਹੜੀਆਂ ਆਦਤਾਂ ਨਾਲ ਜਮਾਂਦਰੂ ਤੁਰੀਆਂ ਆ ਰਹੀਆਂ ਨੇ, ਲਗਾਤਾਰ ਤੁਰਦੀਆਂ ਤੁਰਦੀਆਂ ਉਹ ਬੱਜਰ ਪੱਥਰ ਬਣ ਕੇ ਬਹਿ ਗਈਆਂ ਨੇ, ਉਹਨਾਂ ਨੂੰ ਤੋੜਨਾ ਤੇ ਬਾਹਰ ਕੱਢਣਾ ਕੋਈ ਖਾਲਾ ਜੀ ਦਾ ਵਾੜਾ ਹੈ? ਸੌਖਾ ਕੰਮ ਹੈ? ਵਾਸ਼ਨਾਵਾਂ ਨੂੰ ਅੰਦਰ ਮਾਰਨਾ ਜਾਂ ਤਰਤੀਬ ਦੇਣੀ ਕੋਈ ਸੌਖਾ ਕੰਮ ਹੈ? ਤੋ ਖੈਰ, ਮੈਂ ਕਹਿੰਦਾ ਵੀ ਅਕਲ ਵਾਲਾ ਬੰਦਾ ਇੱਕ ਵਾਰੀ ਪਰੇਸ਼ਾਨ ਹੁੰਦਾ ਹੈ, ਹਾਂ, ਅੱਗੇ ਚੱਲ ਕੇ ਫਿਰ ਸੁੱਖ ਦਾ ਦੌਰ ਉਹਦਾ ਸ਼ੁਰੂ ਹੋ ਜਾਂਦਾ ਹੈ। ਅਕਲ ਦੀ ਮਹਾਨਤਾ ਬੜੀ ਹੈ, ਅਕਲੋਂ ਖਾਲੀ ਬੰਦਾ ਨਹੀਂ ਚਾਹੀਦਾ। ਅਕਲ ਵਾਲਾ ਹੋਏਗਾ ਤੇ ਅੰਦਰ ਨੂੰ ਸਾਫ਼ ਸੁੱਚਾ ਕਰਨ ਦੀ ਸੋਚੇਗਾ, ਵਰਨਾ ਨਹੀਂ। ਨਹੀਂ ਤੇ ਬਾਹਰੋਂ ਬਾਹਰੋਂ ਹੀ ਧੋਂਦਾ ਰਹੇਗਾ, ਬਾਹਰੋਂ ਬਾਹਰੋਂ ਹੀ ਆਪਣੇ ਆਪ ਨੂੰ ਸੁੱਚਾ ਕਰਦਾ ਰਹੇਗਾ, ਅੰਦਰ ਤੱਕ ਗੱਲ ਜਾਏਗੀ ਨਹੀਂ। ਬਾਹਰ ਦਾ ਜਲੌ ਬਣਾਉਂਦਾ ਰਹੇਗਾ, ਪਖੰਡ ਬਣਾਉਂਦਾ ਰਹੇਗਾ, ਅੰਦਰ ਤੱਕ ਉਹ ਗੱਲ ਜਾਏਗੀ ਨਹੀਂ। ਅਕਲ ਚਾਹੀਦੀ ਹੈ, ਅਕਲ ਦੀ ਬੜੀ ਮਹਾਨਤਾ ਹੈ। ਅਕਲੋਂ ਖਾਲੀ ਬੰਦਾ ਸੋਹਣਾ ਹੋਵੇ, ਜਵਾਨ ਹੋਵੇ, ਭਾਰੀ ਭਰਕਮ ਉਹਦਾ ਸਰੀਰ ਰਿਸ਼ਟ ਪੁਸ਼ਟ ਹੋਵੇ, ਪਰ ਜੇ ਅਕਲ ਨਹੀਂ ਹੈ ਨਾ, ਤੇ ਕਿਸੇ ਕੰਮ ਦਾ ਨਹੀਂ। ਕੀ ਜੌਬ ਕਰੇਗਾ? ਕਿੱਥੇ ਉਹਨੂੰ ਖੜ੍ਹਾ ਕਰੋਗੇ? ਉਹ ਕਿਹੜੀ ਜੌਬ ਦੇ ਉੱਤੇ ਸਹੀ ਢੰਗ ਦੇ ਨਾਲ ਆਪਣੀ ਡਿਊਟੀ ਨੂੰ ਨਿਭਾ ਪਾਏਗਾ, ਕਰ ਪਾਏਗਾ, ਜਿਹਦੀ ਅਕਲ ਨਹੀਂ ਕੰਮ ਕਰਦੀ? ਅਕਲ ਚਲੀ ਜਾਏ, ਤੁਹਾਡੀਆਂ ਸਾਰੀਆਂ ਡਿਗਰੀਆਂ, ਪੜ੍ਹਾਈ ਲਿਖਾਈ ਸਾਰੇ ਦੇ ਉੱਤੇ ਪਰਦਾ ਪੈ ਜਾਂਦਾ ਹੈ।
ਜਿਵੇਂ ਰਾਤ ਆਉਂਦੀ ਹੈ ਨਾ, ਮੱਸਿਆ ਦੀ ਰਾਤ, ਕਾਲੀ ਬੋਲੀ ਹਨੇਰੀ ਰਾਤ, ਉਹ ਪਹਾੜ ਹੋਣ, ਸਾਗਰ ਹੋਣ, ਸਰੋਵਰ ਹੋਣ, ਆਹ ਤਰ੍ਹਾਂ ਤਰ੍ਹਾਂ ਦੀ ਰੰਗੀਨੀ ਫਸਲਾਂ ਦੀ ਹੋਵੇ, ਰੁੱਖਾਂ ਦੀ ਹੋਵੇ, ਪਰਿੰਦਿਆਂ ਦੀ ਹੋਵੇ, ਫੁੱਲਾਂ ਦੀ ਹੋਵੇ, ਕਿੰਨੀ ਬਹਾਰ ਹੈ ਪ੍ਰਕਿਰਤੀ ਦੇ ਅੰਦਰ। ਪਰ ਜਿਹੜੀ ਰਾਤ ਦੀ ਕਾਲੀ ਚਾਦਰ ਹੈ, ਉਹ ਸਾਰਿਆਂ ਤੇ ਪਰਦਾ ਪਾ ਦਿੰਦੀ ਹੈ। ਜਿਹੜੀ ਬੇਅਕਲੀ ਦੀ ਕਾਲੀ ਚਾਦਰ ਹੈ, ਉਹ ਸਾਰੀ ਪੜ੍ਹਾਈ ਲਿਖਾਈ ਅਕਲ ਦੇ ਉੱਤੇ ਪਰਦਾ ਪਾ ਦਿੰਦੀ ਹੈ, ਡਿਗਰੀਆਂ ਤੇ ਪਰਦਾ ਪਾ ਦਿੰਦੀ, ਸੁੱਝਦਾ ਕੁਝ ਨਹੀਂ, ਜਾਂ ਕਿੱਧਰ ਨੂੰ, ਕਰਾਂ ਕੀ, ਕਿਉਂਕਿ ਅਕਲ ਦੀ ਕਾਲੀ ਚਾਦਰ ਦੇ ਹੇਠਾਂ ਉਹ ਬੰਦਾ ਢੱਕਿਆ ਗਿਆ। ਅੱਗੇ ਚੱਲਦੇ ਹਾਂ। ਤੁਸੀਂ ਜੋ ਵੀ ਕੰਮ ਕਰਨਾ ਹੈ, ਜਿਹੜੇ ਵੀ ਫੀਲਡ ਵਿੱਚ ਪੈਰ ਧਰਨਾ ਹੈ, ਅਕਲ ਦੇ ਨਾਲ ਅਗਾਂਹ ਵਧ ਪਾਓਗੇ, ਅਕਲ ਦੇ ਨਾਲ ਚੱਲ ਪਾਓਗੇ, ਅਕਲ ਦੇ ਨਾਲ ਕੁਛ ਕਰ ਪਾਓਗੇ। ਅਕਲ ਤੋਂ ਬਿਨਾਂ ਕੁਛ ਵੀ ਕਰਨ ਦੀ ਸਮਰੱਥਾ ਬਚਦੀ ਨਹੀਂ ਹੈ। ਸਾਰੀ ਤਰੱਕੀ ਅਕਲ ਵਾਲਿਆਂ ਨੇ ਕੀਤੀ, ਬੇਅਕਲਿਆਂ ਨੇ ਕੁਛ ਨਹੀਂ ਕੀਤਾ। ਆਹ ਜਿਹੜੇ ਪਖੰਡੀ ਸਾਧ ਬਾਬੇ ਕਹਿੰਦੇ, ਵੇਖੋ ਜੀ ਕਿਤਾਬੀ ਗਿਆਨ ਹੈ। ਤੁਸੀਂ ਵੀ ਤੇ ਕਿਤਾਬੀ ਗਿਆਨ ਦੇ ਨਾਲ ਹੀ ਚੱਲ ਰਹੇ ਹੋ। ਫੋਨ ਕਿਹਦੀ ਜੇਬ ਵਿੱਚ ਨਹੀਂ, ਘੜੀ ਕਿਹਦੇ ਕੋਲ ਨਹੀਂ, ਕੈਮਰੇ ਕਿਹਦੇ ਡੇਰੇ ਦੇ ਵਿੱਚ ਨਹੀਂ ਲੱਗੇ, ਕਾਰਾਂ ਕੋਠੀਆਂ ਕਿਹਦੇ ਕੋਲ ਨਹੀਂ। ਤੁਸੀਂ ਨੋਟ ਕਰਕੇ ਵੇਖੋ ਆਪਣੇ ਡੇਰਿਆਂ ਦੇ ਅੰਦਰ, ਵਿਗਿਆਨ ਜ਼ਿਆਦੀ ਮਿਲੇਗੀ, ਅਕਲ ਜ਼ਿਆਦੀ ਮਿਲੇਗੀ। ਤੁਹਾਡੀਆਂ ਜਿਹੜੀਆਂ ਨੇ ਕੱਚੀਆਂ ਤੇ ਹਾਸੋਹੀਣੀਆਂ ਗੱਲਾਂ, ਉਹ ਕਿਧਰੇ ਵੀ ਕੰਮ ਕਰਦੀਆਂ ਨਜ਼ਰ ਨਹੀਂ ਮਿਲਣਗੀਆਂ। ਖੈਰ, ਜਿੰਨੀ ਅਕਲ ਵਾਲਿਆਂ ਨੇ ਤਰੱਕੀ ਕੀਤੀ, ਬੇਅਕਲਿਆਂ ਨੇ ਤੇ ਕੱਖ ਵੀ ਨਹੀਂ ਕੀਤਾ। ਬੇਅਕਲਿਆਂ ਨੇ ਤਰੱਕੀ ਕਾਹਦੀ ਕਰਨੀ ਸੀ? ਬੇਅਕਲਿਆਂ ਨੇ ਤੇ ਜੂਨ ਪੂਰੀ ਕੀਤੀ, ਜਿਵੇਂ ਪਸ਼ੂ ਜੂਨ ਪੂਰੀ ਕਰਕੇ ਜਾਂਦਾ ਹੈ। ਬੇਅਕਲਾ ਬੰਦਾ ਇਦਾਂ ਦਾ ਹੀ ਹੁੰਦਾ ਹੈ ਜਿਵੇਂ ਪਸ਼ੂ, ਕੁਝ ਕਰਨ ਦੀ ਤਾਕਤ ਨਹੀਂ ਰੱਖਦਾ, ਭਾਵੇਂ ਸ਼ੇਰ ਹੋਵੇ, ਹਾਥੀ ਹੋਵੇ, ਸੱਪ ਹੋਵੇ, ਕੁਛ ਹੋਵੇ। ਤੇ ਉਹ ਬੰਦਾ ਵੀ ਉਦਾਂ ਦੀ ਜੂਨ ਪੂਰੀ ਕਰਕੇ ਜਾਂਦਾ ਹੈ ਜਿਹਦੇ ਕੋਲ ਅਕਲ ਵਾਲਾ ਚੁਬਾਰਾ ਖਾਲੀ ਹੈ। ਹੁਣ ਆਈਏ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਵੱਲ। ਸ਼ਲੋਕ ਮਹਿਲਾ ਪਹਿਲਾ, ਅੰਗ 1245 ਪੜ੍ਹ ਲਿਓ। ਐਲਾਨੀਆ ਗੁਰੂ ਨਾਨਕ ਸਾਹਿਬ, ਪ੍ਰਥਮ ਗੁਰੂ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ, ਅਕਲੀਂ ਪੜ੍ਹ ਕੇ ਬੁੱਝੀਐ, ਅਕਲੀਂ ਕੀਚੈ ਦਾਨ। ਦਾਨ ਕਰਨਾ ਹੈ ਤਾਂ ਅਕਲ ਦੇ ਨਾਲ, ਪੜ੍ਹਨਾ ਹੈ ਤਾਂ ਅਕਲ ਦੇ ਨਾਲ। ਮੈਂ ਪੜ੍ਹ ਕੀ ਰਿਹਾ? ਪਰ ਅੱਜ ਅਕਲ ਦੇ ਨਾਲ ਥੋੜ੍ਹਾ ਪੜ੍ਹਿਆ ਜਾ ਰਿਹਾ। Gurbani ਦੇ ਬਰਾਬਰ ਤੁਹਾਡੇ ਸਾਹਮਣੇ ਦੂਜਾ ਗ੍ਰੰਥ ਪਰੋਸ ਕੇ ਰੱਖ ਦਿੱਤਾ ਹੈ ਤੇ ਬੇਅਕਲੇ ਲੋਕ ਉਹਨੂੰ ਵੀ ਪੜ੍ਹੀ ਜਾ ਰਹੇ ਨੇ। ਤੇ ਗੁਰੂ ਕਹਿੰਦੇ ਨੇ ਵੀ ਅਕਲੀਂ ਪੜ੍ਹ ਕੇ ਬੁੱਝੀਐ, ਅਕਲ ਹੋਵੇ ਵੀ ਮੈਂ ਪੜ੍ਹਨ ਕੀ ਲੱਗਾ, ਅਕਲ ਹੋਵੇ ਮੈਂ ਕੁਛ ਦੇਣ ਲੱਗਾ, ਦੇਣ ਕਿਹਨੂੰ ਲੱਗਾ। ਪਰ ਤੁਸੀਂ ਤੇ ਡੇਰੇ ਬਣਾਉਣੇ ਨੇ, ਇਹਨਾਂ ਦੀਆਂ ਲਗਜ਼ਰੀ ਲਾਈਫ ਨੂੰ ਪੈਦਾ ਕਰਨਾ ਹੈ, ਕਾਰਾਂ ਲਿਆਉਣੀਆਂ ਨੇ। ਤੁਹਾਨੂੰ ਕੀ ਲੱਗੇ ਸਕੂਲ ਬਣਿਆ ਹੈ, ਯੂਨੀਵਰਸਿਟੀ ਬਣੀ ਹੈ, ਹਸਪੀਟਲ ਬਣਿਆ ਹੈ, ਨਹੀਂ ਬਣਿਆ? ਤੁਹਾਡੇ ਗਵਾਂਢ ਦੇ ਅੰਦਰ ਬੰਦਾ ਭੁੱਖਾ ਹੈ, ਗਰੀਬ ਹੈ, ਤੁਹਾਡਾ ਰਿਸ਼ਤੇਦਾਰ ਹੈ, ਉਹਦੀ ਮਦਦ ਨਹੀਂ ਤੇ 50 ਮੀਲ ਦੂਰ ਜਾ ਕੇ ਡੇਰੇ ਦੇ ਉੱਤੇ ਪੂਜ ਕੇ ਆਉਣਾ। ਤੇ ਗੁਰੂ ਕਹਿੰਦੇ ਨੇ ਅਕਲੀਂ ਕੀਚੈ ਦਾਨ।
ਅਕਲੀਂ ਸਾਹਿਬ ਸੇਵੀਐ, ਕਿਹਨੂੰ ਸਾਹਿਬ ਮੰਨਣਾ ਹੈ, ਕਿਹਨੂੰ ਸੇਵਣਾ ਹੈ, ਕਿਹਨੂੰ ਨਹੀਂ ਸੇਵਣਾ ਹੈ, ਤੁਹਾਡੇ ਕੋਲ ਅਕਲ ਹੋਵੇ, ਤਾਲੀਮ ਹੋਵੇ। ਅਕਲ ਵਾਲਾ ਬੰਦਾ ਬੇਅਕਲੇ ਦੇ ਬਰਾਬਰ ਪਰੇਸ਼ਾਨ ਵੱਧ ਹੁੰਦਾ ਹੈ, ਕਿਉਂਕਿ ਅਕਲ ਕਹਿੰਦੀ ਹੈ ਬਈ ਆਹ ਜਗਤ ਦੇ ਅੰਦਰ ਚੱਲ ਕੀ ਰਿਹਾ ਹੈ? ਕੁਫਰ ਹੀ ਚੱਲ ਰਿਹਾ ਹੈ, ਪਖੰਡ ਹੀ ਚੱਲ ਰਿਹਾ ਹੈ। ਡੇਰਿਆਂ ਵੱਲ ਵੇਖੀਏ ਤਾਂ ਪਖੰਡ, ਬਹੁਤੇ ਪ੍ਰਚਾਰਕਾਂ ਵੱਲ ਵੇਖੀਏ ਤਾਂ ਪਖੰਡ, ਤੋ ਪਖੰਡ ਹੀ ਪਖੰਡ ਫੈਲਿਆ ਨਜ਼ਰ ਆ ਰਿਹਾ। ਗੁਰਦੁਆਰਿਆਂ ਦੇ ਵਿੱਚ ਵੇਖੀਏ ਤਾਂ ਪਖੰਡ, ਰਿਪਲੇਸ ਹੀ ਕੀਤਾ, ਹੋਰ ਤੇ ਬਹੁਤਾ ਫਰਕ ਨਹੀਂ ਨਾ ਪਾਇਆ। ਬਈ ਅਕਲ ਕਿੱਥੇ ਗਈ? ਤੇ ਅਕਲ ਵਾਲਾ ਬੰਦਾ ਇਹ ਪਖੰਡ ਵੇਖ ਵੇਖ ਕੇ ਇੱਕ ਵਾਰ ਦੁਖੀ ਹੋ ਜਾਂਦਾ ਹੈ। ਅਕਲ ਵਾਲਾ ਬੰਦਾ ਰੂੜੀ ਤੇ ਨਹੀਂ ਬਹਿੰਦਾ, ਪਰ ਬੇਅਕਲਾ ਰੂੜੀ ਤੇ ਬਹਿ ਵੀ ਸਕਦਾ ਹੈ, ਖਾ ਵੀ ਸਕਦਾ ਹੈ, ਗਾ ਵੀ ਸਕਦਾ ਹੈ, ਕਿਉਂਕਿ ਅਕਲ ਨਹੀਂ, ਮੈਂ ਬਹਿਣਾ ਕਿੱਥੇ ਹੈ, ਨਹੀਂ ਕਿੱਥੇ ਬਹਿਣਾ। ਪਰ ਅਕਲ ਵਾਲਾ ਕਿਧਰੇ ਰੂੜੀ ਦੇ ਢੇਰ ਤੇ ਬਹਿ ਜਾਏਗਾ? ਖੈਰ, ਇਹਦੋਂ ਅੱਗੇ ਚੱਲਣਾ ਹੈ। ਬੇਅਕਲੇ ਦੀ ਇੱਕ ਨਾ ਹੋਰ ਨਿਸ਼ਾਨੀ, ਬੇਅਕਲਾ ਬੰਦਾ ਹਰ ਗੱਲ ਲੜਨ ਮਰਨ ਤੋਂ ਸ਼ੁਰੂ ਕਰਦਾ ਹੈ, ਗਲ ਪੈਣ ਤੱਕ ਜਾਂਦਾ ਹੈ। ਪਿੰਡ ਦੇ ਅੰਦਰ ਕੋਈ ਬੇਅਕਲਾ ਹੋਵੇ, ਪਿੰਡ ਦੇ ਅੰਦਰ ਕੋਈ ਸ਼ਦਾਈ ਪਾਗਲ ਹੋਵੇ, ਗਲੀ ਵਿੱਚ ਆਉਂਦਾ ਹੋਵੇ ਨਾ, ਤੇ ਸਿਆਣਾ ਬੰਦਾ ਰਾਹ ਵਲਾ ਕੇ ਬਦਲ ਕੇ ਨਿਕਲ ਜਾਂਦਾ ਹੈ। ਉਹ ਕਹਿੰਦਾ, ਬੇਅਕਲਾ ਹੈ, ਪਾਗਲ ਹੈ, ਇਹਦਾ ਕੀ ਪਤਾ ਇੱਟਾਂ ਹੀ ਚੁੱਕ ਕੇ ਗਲੀ ਦੇ ਵਿੱਚੋਂ ਮਾਰ ਦਵੇ, ਲੜਨ ਨੂੰ ਹੀ ਪਵੇ। ਇਹਨੂੰ ਪਤਾ ਨਹੀਂ ਹੈ ਮੈਂ ਕਿਹਦੇ ਨਾਲ ਲੜਨਾ ਹੈ, ਕਿਹਦੇ ਨਾਲ ਨਹੀਂ, ਕਦੋਂ ਲੜਨਾ ਹੈ, ਕਦੋਂ ਨਹੀਂ। ਜਿਹੜੇ ਕੌਮ ਦੇ ਅੰਦਰ ਵੀ ਬੇਅਕਲੇ ਨਾ, ਉਹ ਸਿਰਫ ਲੜਨ ਤੇ ਮਰਨ ਦੀ ਗੱਲ ਕਰਨਗੇ, ਤਰਕ ਦੇ ਨਾਲ, ਦਲੀਲ ਦੇ ਨਾਲ, ਸਮਝਣ ਤੇ ਸਮਝਾਉਣ ਦੀ ਗੱਲ ਨਹੀਂ ਕਰਨਗੇ। ਉਹ ਦੋ ਹੋਣਗੇ, ਜਾਂ ਤੇ ਬੇਅਕਲੇ ਹੋਣਗੇ ਤੇ ਜਾਂ ਉਹ ਲੜਾਉਣ ਵਾਲੇ ਸ਼ਾਤਰ ਦਿਮਾਗ ਬੰਦੇ ਹੋਣਗੇ। ਅਕਲ ਦਾ ਚੁਬਾਰਾ ਖਾਲੀ ਹੋਵੇ ਤੇ ਬੰਦਾ ਬੰਦਾ ਰਹਿੰਦਾ ਹੀ ਨਹੀਂ, ਬਲਕਿ ਬੰਦਾ ਹੈਵਾਨ ਬਣ ਜਾਂਦਾ ਹੈ, ਸ਼ੈਤਾਨ ਬਣ ਜਾਂਦਾ ਹੈ। ਅਕਲ ਹੀ ਕੰਮ ਕਰਦੀ ਹੈ ਹਰ ਖਿੱਤੇ ਦੇ ਅੰਦਰ, ਫੀਲਡ ਦੇ ਅੰਦਰ। ਅਕਲ ਵਾਲੇ ਬਣੋ, ਤਾਲੀਮ ਯਾਫਤਾ ਬਣੋ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ, ਪਖੰਡੀ ਸਾਧਾਂ ਦੇ ਮੁਤਾਬਕ ਨਹੀਂ, gurbani ਦੇ ਮੁਤਾਬਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।